ਇਹ ਨਾਲ ਕੀ ਮਾਮਲਾ ਹੈ ਤੇ ਸਾਡੇ ਕੋ ਨਾ ਇੱਕ ਦਰਖਾਸਤ ਬਰੰਬਦ ਹੋਈ ਸੀਗੀ ਦਰਖਾਸਤ ਮਿਲੀ ਸੀ ਸਾਨੂੰ ਕਿ ਦੋ ਬੀਬੀਆਂ ਸੀ ਕਲਾਂ ਨੌਰ ਤੋਂ ਆਪਣੇ ਪਿੰਡ ਸਰਪਾਈ ਕੋਠੀ ਨੂੰ ਜਾ ਰਹੀਆਂ ਸੀਗੀਆਂ ਉਹਨਾਂ ਦਾ ਕੋਈ ਤਿੰਨ ਨਾਮ ਰੂਪ ਵਿਅਕਤੀਆਂ ਨੇ ਪਰਸ ਖੋਲਿਆ ਸੀਗਾ ਤੇ ਉਹਦੇ ਬਿਸਤੇ ਅਸੀਂ ਪਰਚਾ ਦਰਜ ਕੀਤਾ ਸੀਗਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਫਤਾਰੀ ਲਈ ਜਿਹੜੀ ਉਹ ਆਪਣਾ ਟੀਮਾ ਬਣਾਈਆਂ ਸੀਗੀਆਂ ਟੀਮਾ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ شناخت ਕੀਤੀ ਚੁਨਾਵਤਾ ਕਰਕੇ ਤੇ ਕੱਲ ਜਿਹੜੇ ਦੋਸ਼ੀ ਜਿੰਨਾਂ 'ਤੇ ਸਗਿਆ ਸੀ ਉਹਦੇ ਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ ਇਹ ਕਿਤਨੇ ਬੰਦੇ ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ ਥਾਣਾ ਕੁੰਮਨਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਮ ਦਾ ਸੀ ਉਹ ਪਿੰਡ 달ਮ ਨੰਗਲ ਥਾਣਾ ਕਲਾ ਲਾਲ ਸਿੰਘ ਦਾ ਦੱਸਿਆ ਜਾਂਦਾ ਹੈ ਮੌਨ ਕਦਮੇ ਦੀ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜੇਗਾ ਇਹਨਾਂ ਕੋਲੋਂ ਜਿਹੜੀ ਬੁਗੂਏ ਜਿਹੜੀ ਵਰਤੀ ਸੀ ਮੁਕਦਮੇ ਦੇ ਵਿੱਚ ਐਕਟਵਾ ਸਕੂਟਰੀ ਜਿਹੜੀ ਜੂਪੀਟਰ ਉਹ ਬRAND ਕੀਤੀ ਆ ਬਿਨਾ ਨੰਬਰੀ ਸੀਗੀ ਤੇ ਹੁਣ ਗਾਹ ਅੱਗੇ ਤਫਤੀਸ਼ ਦੇ ਵਿੱਚ ਵੇਖਾਂਗੇ ਕਿ ਹੋਰ ਵੀ ਕੀ ਇਹਨਾਂ ਕੋਲ ਬRAND ਹੁੰਦਾ